ਗੋਲਡ ਮੈਡਲਿਸਟ ਇੰਜੀਨੀਅਰ, D R D O ਦਾ ਸਭ ਤੋਂ ਛੋਟੀ ਉਮਰ ਦਾ ਸਾਇੰਟਿਸਟ ਤੇ ਇੰਡੀਆ ਰਸ਼ੀਆ ਦੇ ਜੁਆਇੰਟ ਪ੍ਰੋਜੈਕਟ BrahMos ਮਿਸਾਈਲ ਦਾ ਹੀਰੋ, ਅੱਜ ਉਹ ਜੇਲ੍ਹ 'ਚ ਉਮਰ ਕੈਦ ਕੱਟ ਰਿਹਾ। ਸੋਸ਼ਲ ਮੀਡੀਆ ਤੇ ਕੁਝ ਚੀਜ਼ਾਂ ਤੁਹਾਡੇ ਕਰੀਅਰ ਦਾ ਜਾਂ ਤੁਹਾਡੀ ਕੰਟਰੀ ਦੀ ਬਰਬਾਦੀ ਦਾ ਕਾਰਨ ਬਣ ਸਕਦੀਆਂ ਨੇ। I S I ਨੇ FACEBOOK ਤੇ ਦੋਸਤੀ ਦਾ ਜਾਲ ਵਿਛਾਇਆ ਤੇ ਉਸ ਜਾਲ ਦੇ ਜ਼ਰੀਏ ਉਹਨਾਂ ਨੇ ਇੰਡੀਆ ਦੀ ਸਭ ਤੋਂ ਖੂਫੀਆ ਜਾਣਕਾਰੀ ਮਿਸਾਈਲ ਟੈਕਨੋਲੋਜੀ ਦੀ ਲੀਕ ਕਰਵਾ ਲਈ। ਕੀ ਸੀ ਉਹ ਜਾਲ, ਕੀ ਹੋਇਆ ਉਸ ਕੇਸ ਦਾ, ਚਲੋ ਇਸ ਵੀਡੀਓ 'ਚ ਜਾਣਦੇ ਹਾਂ। ਸਤਿ ਸ੍ਰੀ ਅਕਾਲ, ਮੈਂ ਤਾਜ ਸਿੱਧੂ ਤੇ ਤੁਸੀਂ ਦੇਖ ਰਹੇ ਹੋ ਬੀ ਸੋਸ਼ਲ। ਜਿਵੇਂ ਕਿ ਤੁਹਾਨੂੰ ਪਤਾ, ਆਪਰੇਸ਼ਨ ਸਿੰਦੂਰ ਤੋਂ ਬਾਅਦ ਇੰਡੀਆ ਨੇ ਕੁਝ ਜਾਸੂਸਾਂ ਨੂੰ ਅਰੈਸਟ ਕੀਤਾ ਜੋ ਕਿ ਪਾਕਿਸਤਾਨ ਨੂੰ ਬਹੁਤ ਹੀ ਨਾਜ਼ੁਕ ਜਾਣਕਾਰੀ ਲੀਕ ਕਰ ਰਹੇ ਸੀ। ਨਿਸ਼ਾਂਤ ਅਗਰਵਾਲ ਦਾ ਇਹ ਕੇਸ ਮਈ ਦੋ ਹਜ਼ਾਰ ਅਠਾਰਾਂ ਦਾ, ਇਹ ਕਾਫੀ ਦਿਲਚਸਪ ਆ। D R D O ਦਾ ਸਾਇੰਟਿਸਟ ਸੀ ਇਹ ਬੰਦਾ। D R D O ਦੇ ਬਾਰੇ ਚ ਜਿਹਨਾਂ ਨੂੰ ਨਹੀਂ ਪਤਾ ਤਾਂ ਇਹ ਮੈਂ ਦੱਸ ਦਵਾਂ, ਇਹ ਮਿਨਿਸਟਰੀ ਆਫ ਡਿਫੈਂਸ the department ਆ, Defence Research and Development Organisation. Nishant ਜਿਹੜਾ ਸੀ ਇਹ ਬੇਸਿਕਲੀ ਰੁੜਕੀ ਦਾ ਸੀ। ਤਾਂ ਰੁੜਕੀ ਦਾ ਇੱਕ ਮੁੰਡਾ ਦੋ ਹਜ਼ਾਰ ਨੌਂ ਚ A I E E E the exam crack ਕਰਦਾ, N I T Kurukshetra ਚ ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕਰਦਾ। ਪੜ੍ਹਾਈ 'ਚੋਂ ਇੰਨਾ ਕੁ ਵਧੀਆ ਸੀ ਕਿ ਉਹਦੀ ਹੁਸ਼ਿਆਰੀ ਕਰਕੇ ਉਹ ਸਭ ਪਾਸੇ ਜਾਣਿਆ ਜਾਂਦਾ ਸੀ। ਉਹਨੇ N I T the gold medal ਵੀ ਜਿੱਤਿਆ ਤੇ ਦੋ ਹਜ਼ਾਰ ਬਾਰਾਂ 'ਚ ਜਰਮਨੀ 'ਚ ਇੰਟਰਨਸ਼ਿਪ ਵੀ ਲਗਾਈ। BrahMos ਐਰੋਸਪੇਸ, ਜਿੱਥੇ BrahMos ਮਿਸਾਈਲਸ ਬਣਾਈਆਂ ਜਾਂਦੀਆਂ ਨੇ, ਉਹ ਮਿਸਾਈਲਸ ਜੋ ਦੁਨੀਆ ਦੀਆਂ ਸਭ ਤੋਂ ਤੇਜ਼ ਤੇ ਸਭ ਤੋਂ ਐਡਵਾਂਸਡ ਮਿਸਾਈਲਸ 'ਚੋਂ ਇੱਕ ਮੰਨੀਆਂ ਜਾਂਦੀਆਂ ਨੇ। ਇਹ ਬੇਸਿਕਲੀ ਜੁਆਇੰਟ ਆਪਰੇਸ਼ਨ ਆ ਜੋ ਕਿ ਇੰਡੀਆ ਤੇ ਰਸ਼ੀਆ ਇਕੱਠੇ ਚਲਾਉਂਦੇ ਨੇ। ਦੋ ਹਜ਼ਾਰ ਤੇਰਾਂ ਚ ਨਿਸ਼ਾਂਤ ਨੂੰ ਕਾਲਜ ਖਤਮ ਹੋਣ ਤੋਂ ਪਹਿਲਾਂ ਹੀ ਆਪਦੀ ਇੰਟੈਲੀਜੈਂਸ ਦੇ ਚੱਲਦੇ BrahMos ਐਰੋਸਪੇਸ ਦੇ ਵਿੱਚ ਜੌਬ ਮਿਲ ਗਈ। ਉੱਥੇ ਨਿਸ਼ਾਂਤ ਸਿਸਟਮ ਇੰਜੀਨੀਅਰ ਬਣ ਗਿਆ ਤੇ ਤਿੰਨ ਸਾਲ 'ਚ ਹੀ ਪ੍ਰਮੋਸ਼ਨ ਲੈ ਕੇ ਉਹ ਸੀਨੀਅਰ ਸਿਸਟਮ ਮੈਨੇਜਰ ਬਣ ਗਿਆ। ਦੋ ਹਜ਼ਾਰ ਸਤਾਰਾਂ 'ਚ ਉਹਨੇ D R D O ਦਾ ਯੰਗੈਸਟ ਸਾਇੰਟਿਸਟ ਦਾ ਅਵਾਰਡ ਵੀ ਜਿੱਤਿਆ। ਉਹਦੀ ਟੀਮ ਨੇ ਸੱਤਰ ਤੋਂ ਅੱਸੀ ਮਿਸਾਈਲਸ ਦਿੱਤੀਆਂ ਇੰਡੀਅਨ ਆਰਮਡ ਫੋਰਸਸ ਨੂੰ। ਨਿਸ਼ਾਂਤ ਨੇ ਸੈਂਸਿਟਿਵ ਸੀਕਰ ਟੈਕਨੋਲੋਜੀ ਤੇ ਵੀ ਕੰਮ ਕੀਤਾ। ਇਹ ਸੈਂਸਿਟਿਵ ਸੀਕਰ ਟੈਕਨੋਲੋਜੀ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਇਹ ਉਹੀ ਟੈਕਨੋਲੋਜੀ ਆ ਜਿਹਦੀ ਸਹਾਇਤਾ ਦੇ ਨਾਲ ਇੰਡੀਆ ਨੇ ਹੁਣ ਪਾਕਿਸਤਾਨ ਦੇ ਜਿਹੜੇ ਆਤੰਕੀ ਅੱਡਿਆਂ ਤੇ ਹਮਲਾ ਕੀਤਾ, ਉਹ ਇਸੇ ਟੈਕਨੋਲੋਜੀ ਦੇ ਥਰੂ ਹੀ ਕੀਤਾ। BrahMos ਪ੍ਰੋਜੈਕਟ ਤੇ ਦੁਨੀਆ ਦੀਆਂ ਸਾਰੀਆਂ ਖੂਫੀਆ ਏਜੰਸੀਆਂ ਦੀ ਨਜ਼ਰ ਸੀ ਤੇ ਖਾਸ ਤੌਰ ਤੇ ਪਾਕਿਸਤਾਨ ਨੇ ਤਿੱਖੀ ਅੱਖ ਇਹਦੇ ਤੇ ਰੱਖੀ ਹੋਈ ਸੀ। ਨਿਸ਼ਾਂਤ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਸੀ, FACEBOOK, ਲਿੰਕਡਇਨ, ਇੰਸਟਾਗ੍ਰਾਮ, ਪਰ ਉਹ ਇਹ ਭੁੱਲ ਗਿਆ ਸੀ ਕਿ ਡਿਫੈਂਸ ਸੈਕਟਰ 'ਚ ਕੰਮ ਕਰਦੇ ਹੋਏ ਅਸੀਂ ਕੋਈ ਵੀ ਸੈਂਸਿਟਿਵ ਜਾਣਕਾਰੀ ਕਿਸੇ ਦੇ ਨਾਲ ਵੀ ਸਾਂਝੀ ਨਹੀਂ ਕਰ ਸਕਦੇ। ਸੋਸ਼ਲ ਮੀਡੀਆ ਤੇ ਅਸੀਂ ਅੱਜ ਕੱਲ੍ਹ ਬਹੁਤ ਜਲਦੀ ਫਰੈਂਡਸ ਬਣਾ ਲੈਂਦੇ ਹਾਂ, ਉਹਨਾਂ ਨੂੰ ਵੀ ਫਰੈਂਡਸ ਬਣਾ ਲੈਂਦੇ ਹਾਂ ਜਿਨ੍ਹਾਂ ਨੂੰ ਅਸੀਂ ਜਾਣਦੇ ਤੱਕ ਨਹੀਂ। ਇਹ ਅਣਜਾਣ ਲੋਕਾਂ ਦੇ ਫਰੈਂਡ ਬਣਨਾ ਕਿੰਨਾ ਕੁ ਨੁਕਸਾਨਦਾਇਕ ਹੋ ਸਕਦਾ, ਉਹ ਨਿਸ਼ਾਂਤ ਦੀ ਕਹਾਣੀ ਤੋਂ ਅੰਦਾਜ਼ਾ ਲਾਇਆ ਜਾ ਸਕਦਾ, ਕਿਉਂਕਿ ਇਸ ਕਹਾਣੀ 'ਚ ਜੋ ਮੈਂ ਤੁਹਾਨੂੰ ਅੱਗੇ ਦੱਸਣ ਜਾ ਰਿਹਾ ਉਹ ਤੁਹਾਨੂੰ ਹੈਰਾਨ ਕਰ ਦਊਗਾ। ਦੋ ਹਜ਼ਾਰ ਸਤਾਰਾਂ 'ਚ ਦੋ ਫੇਕ ਪ੍ਰੋਫਾਈਲਸ, ਨੇਹਾ ਸ਼ਰਮਾ ਤੇ ਪੂਜਾ ਰੰਜਨ, ਇਹਨਾਂ ਦੋਨੋਂ ਪ੍ਰੋਫਾਈਲਸ ਤੋਂ FACEBOOK ਤੇ ਰਿਕੁਐਸਟ ਭੇਜੀ ਜਾਂਦੀ ਹੈ ਨਿਸ਼ਾਂਤ ਨੂੰ। ਇਹ ਦੋਨੋਂ ਪ੍ਰੋਫਾਈਲ ਸੀਗੀਆਂ ਅਮਰੀਕਾ, ਕੈਨੇਡਾ ਬੇਸਡ ਯੰਗ ਕੁੜੀਆਂ ਦੀਆਂ। ਨਿਸ਼ਾਂਤ ਨੇ ਰਿਕੁਐਸਟ ਅਸੈਪਟ ਕੀਤੀ ਤੇ ਗੱਲਾਂ ਸ਼ੁਰੂ ਹੋ ਗਈਆਂ। ਫਿਰ ਇੱਕ ਤੀਸਰੀ ਪ੍ਰੋਫਾਈਲ ਸੇਜਲ ਕਪੂਰ, ਜੋ ਆਪਣੇ ਆਪ ਨੂੰ ਯੂਕੇ ਦੀ ਰਿਕਰੂਟਰ, ਜੌਬ ਦੇਣ ਵਾਲੀ ਦੱਸਦੀ ਸੀ, ਉਹਨੇ ਨਿਸ਼ਾਂਤ ਨੂੰ ਲਿੰਕਡਇਨ ਤੇ ਮੈਸੇਜ ਕੀਤਾ। ਹੁਣ ਇੱਥੇ ਇੱਕ ਗੱਲ ਧਿਆਨ ਦੇਣ ਵਾਲੀ ਇਹ ਹੈ ਕਿ ਨਿਸ਼ਾਂਤ ਕਿਉਂਕਿ ਉਹ ਲਿੰਕਡਇਨ ਦੇ ਉੱਪਰ ਫੋਰਨ ਜੌਬਸ ਦੀਆਂ ਪੋਸਟ ਦੇ ਥੱਲੇ ਕਮੈਂਟ ਕਰਦਾ ਰਹਿੰਦਾ ਸੀ, ਤਾਂ ਇਹ ਕਾਫੀ ਕਲੀਅਰ ਸੀ ਉਹਦੇ ਕਮੈਂਟਸ ਤੋਂ ਕਿ ਉਹ ਫੋਰਨ ਜੌਬ ਦੇ ਵਿੱਚ ਇੰਟਰਸਟ ਰੱਖਦਾ ਸੀ, ਫੋਰਨ ਜੌਬ ਲੈਣ ਦਾ ਚਾਹਵਾਨ ਸੀ ਉਹ। ਸੇਜਲ ਨੇ ਨਿਸ਼ਾਂਤ ਨੂੰ ਫੋਰਨ ਜੌਬ ਦਾ ਲਾਲਚ ਦਿੱਤਾ। ਦਸੰਬਰ ਦੋ ਹਜ਼ਾਰ ਸਤਾਰਾਂ ਚ ਸੇਜਲ ਨੇ ਤਿੰਨ ਸਾਫਟਵੇਅਰ ਐਪਲੀਕੇਸ਼ਨਸ ਭੇਜੀਆਂ ਤੇ ਕਿਹਾ, ਇਹਨਾਂ ਐਪਲੀਕੇਸ਼ਨਸ ਨੂੰ ਆਪਣੇ ਲੈਪਟਾਪ ਤੇ ਇੰਸਟਾਲ ਕਰੋ। ਉਹਨੇ ਕਿਹਾ ਕਿ ਇਹਨਾਂ ਐਪਲੀਕੇਸ਼ਨਸ ਦੇ ਥਰੂ ਹੀ ਉਹਦੀ ਇੰਟਰਵਿਊ ਲਿੱਤੀ ਜਾਊਗੀ। ਨਿਸ਼ਾਂਤ ਨੇ ਅੱਗੇ ਇੰਸਟਾਲ ਵੀ ਕਰ ਦਿੱਤੀਆਂ ਉਹ ਸਾਰੀਆਂ ਐਪਲੀਕੇਸ਼ਨਸ, ਪਰ ਉਹ ਇੱਕ ਜਾਲ ਸੀ। ਉਹਨਾਂ ਐਪਲੀਕੇਸ਼ਨਸ ਨੇ ਨਿਸ਼ਾਂਤ ਦੇ ਲੈਪਟਾਪ ਦਾ ਸਾਰਾ ਡੇਟਾ, ਖਾਸ ਕਰਕੇ ਸੀਕ੍ਰੇਟ ਟੈਕਨੋਲੋਜੀ ਦਾ ਡੇਟਾ ਲੀਕ ਕਰਤਾ, ਜਿਹਦੇ ਵਿੱਚ ਸਾਰੀਆਂ ਸੀਕ੍ਰੇਟ ਫਾਈਲਸ BrahMos ਦੀਆਂ ਵੀ ਸੀ। ਟੋਟਲ ਉੱਨੀ ਫਾਈਲਸ ਲੀਕ ਹੋਈਆਂ, ਜਿਨ੍ਹਾਂ ਚੋਂ ਸਤਾਰਾਂ ਸੁਪਰ ਸੈਂਸਿਟਿਵ ਸੀਗੀਆਂ। ਸਿੱਧਾ ਆਈਐਸਆਈ ਤੱਕ ਇਹ ਸਭ ਡੇਟਾ, ਸਭ ਨਾਜ਼ੁਕ ਡੇਟਾ ਪਹੁੰਚ ਗਿਆ। ਤਕਰੀਬਨ ਪੰਜ ਮਹੀਨੇ ਬਾਅਦ ਮਈ ਦੋ ਹਜ਼ਾਰ ਅਠਾਰਾਂ 'ਚ ਨਿਸ਼ਾਂਤ ਦਾ ਵਿਆਹ ਹੋਇਆ। ਉਸ ਟਾਈਮ ਦੇ ਦੌਰਾਨ ਇੰਡੀਅਨ ਮਿਲਟਰੀ ਇੰਟੈਲੀਜੈਂਸ ਨੂੰ BrahMos 'ਚ ਕੁਝ ਸ਼ੱਕੀ ਗਤੀਵਿਧੀਆਂ ਦਿਖੀਆਂ। ਅਕਤੂਬਰ ਦੋ ਹਜ਼ਾਰ ਅਠਾਰਾਂ 'ਚ U P A T S, anti terrorism squad ਤੇ ਮਹਾਰਾਸ਼ਟਰ A T S ਨੇ ਨਾਗਪੁਰ 'ਚ ਜੁਆਇੰਟ ਆਪਰੇਸ਼ਨ ਕੀਤਾ ਤੇ ਨਿਸ਼ਾਂਤ ਨੂੰ ਅਰੈਸਟ ਕਰ ਲਿਆ। ਉਹਦਾ laptop, mobile phone, hard drive ਸਭ ਕੁਝ ਸੀਜ਼ ਕਰ ਲਿਆ ਗਿਆ। ਪਹਿਲਾਂ ਇਹ ਲੱਗਿਆ ਕਿ ਇਹ ਸਾਰਾ ਕੰਮ ਯੂਐਸ ਦਾ, ਪਰ ਫਿਰ ਫੋਰੈਂਸਿਕ ਰਿਪੋਰਟ 'ਚ ਪਤਾ ਲੱਗਿਆ ਕਿ ਇੱਕ ਸ਼ੱਕੀ ਲਿੰਕ ਨੇ ਸਾਰਾ ਡੇਟਾ ਕਲਾਊਡ ਸਰਵਰ ਤੇ ਭੇਜਤਾ ਸੀ, ਜੋ ਕਿ ਪਾਕਿਸਤਾਨ ਨਾਲ ਕਨੈਕਟਡ ਸੀ। ਨਿਸ਼ਾਂਤ ਨੇ ਕਿਹਾ, ਮੈਨੂੰ ਨਹੀਂ ਪਤਾ ਸੀ ਕਿ ਮੈਂ ਹੈਕ ਹੋ ਗਿਆ। ਪਰ ਇਨਵੈਸਟੀਗੇਟਰਸ ਨੇ ਕਿਹਾ ਕਿ ਸੀਕ੍ਰੇਟ ਡੇਟਾ ਪਰਸਨਲ ਲੈਪਟਾਪ ਤੇ ਕਰ ਕੀ ਰਿਹਾ ਸੀ? ਇਹ ਡਿਫੈਂਸ ਮਿਨਿਸਟਰੀ ਦੇ ਰੂਲਸ ਦੇ ਖਿਲਾਫ ਹੈ। ਨਿਸ਼ਾਂਤ ਨੂੰ ਸੈਕਸ਼ਨ ਛਿਆਸਠ IT act ਤੇ Official Secrets Act under arrest ਕੀਤਾ ਗਿਆ। ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਨਾਗਪੁਰ bench of Bombay High Court ਨੇ ਨਿਸ਼ਾਂਤ ਨੂੰ ਜ਼ਮਾਨਤ ਦਿੱਤੀ, ਪਰ ਕੇਸ ਚੱਲਦਾ ਰਿਹਾ। ਤਿੰਨ ਜੂਨ ਦੋ ਹਜ਼ਾਰ ਚੌਵੀ ਨੂੰ ਨਾਗਪੁਰ ਡਿਸਟ੍ਰਿਕਟ ਕੋਰਟ ਨੇ ਉਹਨੂੰ ਕਸੂਰਵਾਰ ਪਾਇਆ ਤੇ ਲਾਈਫ ਇੰਪ੍ਰਿਜ਼ਨਮੈਂਟ, ਉਮਰ ਕੈਦ ਦੀ ਸਜ਼ਾ ਸੁਣਾਤੀ, ਨਾਲ ਤਿੰਨ ਹਜ਼ਾਰ ਰੁਪਏ ਦਾ ਫਾਈਨ ਵੀ ਲਗਾਇਆ। ਕੋਰਟ ਨੇ ਕਿਹਾ ਨਿਸ਼ਾਂਤ ਨੇ ਸਿਕਿਉਰਿਟੀ ਪ੍ਰੋਟੋਕਾਲ ਨੂੰ ਇਗਨੋਰ ਕੀਤਾ। ਪ੍ਰੋਟੋਕਾਲਸ ਦੇ ਅਕੋਰਡਿੰਗਲੀ ਉਹ ਸੋਸ਼ਲ ਮੀਡੀਆ ਤੇ ਅਕਾਊਂਟ ਨਹੀਂ ਬਣਾ ਸਕਦਾ ਸੀ, ਪਰ ਫਿਰ ਵੀ ਉਹਨੇ ਅਕਾਊਂਟ ਬਣਾਇਆ ਤੇ ਐਕਟਿਵਲੀ ਉਹਨੂੰ ਵਰਤਿਆ ਵੀ। ਉਹਨੇ ਦੋ ਫੇਕ ਅਕਾਊਂਟਸ ਵੀ ਬਣਾਏ, ਜਿਨ੍ਹਾਂ ਦੇ ਜ਼ਰੀਏ ਹੀ ਉਹ ਪਾਕਿਸਤਾਨ ਨਾਲ ਜੁੜੇ ਹੋਏ ਅਕਾਊਂਟਸ ਨਾਲ ਲਗਾਤਾਰ ਗੱਲ ਕਰ ਰਿਹਾ ਸੀ। ਕੋਰਟ ਨੇ ਕਿਹਾ ਕਿ ਇਹ ਜਿਹੜਾ ਡੇਟਾ ਲੀਕ ਹੋਇਆ, ਇਹਦੇ ਨਾਲ ਦੁਸ਼ਮਣ ਕੰਟਰੀ BrahMos ਮਿਸਾਈਲ ਨੂੰ ਜਾਮ ਤੱਕ ਕਰ ਸਕਦੀਆਂ ਨੇ, ਜੋ ਨੈਸ਼ਨਲ ਸਿਕਿਉਰਿਟੀ ਲਈ ਕਾਫੀ ਵੱਡਾ ਖਤਰਾ। ਇਹ ਵੀ ਕਿਹਾ ਗਿਆ ਕਿ ਨਿਸ਼ਾਂਤ ਨੇ ਕੁਝ ਸੀਕ੍ਰੇਟ ਡਾਕੂਮੈਂਟਸ ਨੂੰ ਆਪਣੇ ਲੈਪਟਾਪ 'ਚ ਕਾਪੀ ਵੀ ਕੀਤਾ, ਜਿਹਦੀ ਅਨੁਮਤੀ ਨਹੀਂ ਸੀ। ਉਹ ਵੀ ਡੇਟਾ ਉਹਨੇ ਕਾਪੀ ਕੀਤਾ ਜਦੋਂ ਹੈਦਰਾਬਾਦ ਤੇ ਨਾਗਪੁਰ ਦੇ ਵਿੱਚ ਪੋਸਟਡ ਸੀ। ਨਿਸ਼ਾਂਤ ਨੇ ਆਪਣੇ ਬਚਾਅ 'ਚ ਕਿਹਾ ਕਿ ਆਈਐਸਆਈ ਨੇ ਉਹਨੂੰ ਜਾਲ 'ਚ ਫਸਾਇਆ, ਉਹਨੇ ਕੋਈ ਸੈਂਸਿਟਿਵ ਡੇਟਾ ਲੀਕ ਨਹੀਂ ਕੀਤਾ। ਪਰ ਚੌਵੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਨਾਗਪੁਰ ਹਾਈ ਕੋਰਟ ਨੇ ਵੀ ਉਹਦੀ ਉਮਰ ਕੈਦ ਦੀ ਸਜ਼ਾ ਬਰਕਰਾਰ ਰੱਖੀ।
ਕਿਉਂਕਿ ਸਾਰੇ ਐਵੀਡੈਂਸ ਉਹਦੇ ਖਿਲਾਫ ਹੀ ਬੋਲਦੇ ਸੀ। ਡਿਸਟ੍ਰਿਕਟ ਕੋਰਟ ਦੇ ਫੈਸਲੇ ਤੋਂ ਬਾਅਦ ਨਿਸ਼ਾਂਤ ਨੇ ਫੇਰ ਤੋਂ ਇੱਕ ਵਾਰ ਹਾਈ ਕੋਰਟ ਦਾ ਰੁਖ ਕੀਤਾ, ਪਰ ਹਾਈ ਕੋਰਟ ਨੇ ਫੇਰ ਤੋਂ ਉਹਦੀ ਉਮਰ ਕੈਦ ਬਰਕਰਾਰ ਰੱਖੀ। ਕੋਰਟ ਨੇ ਇਹ ਵੀ ਕਿਹਾ ਕਿ ਨੈਸ਼ਨਲ ਸਿਕਿਉਰਿਟੀ ਦਾ ਜੋ ਮੁੱਦਾ, ਇਹ ਮਰਡਰ ਤੋਂ ਵੀ ਘਾਤਕ ਹੁੰਦਾ। ਆਈਐਸਆਈ ਇਹ ਜਾਲ ਵਿਛਾਉਣੋਂ ਫੇਰ ਵੀ ਨਹੀਂ ਹਟਿਆ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਵੀ ਯੂਪੀ ਏਟੀਐਸ ਨੇ ਇੱਕ ਸੌ ਪੱਚੀ ਫੇਕ ਪ੍ਰੋਫਾਈਲਸ ਡਿਟੈਕਟ ਕੀਤੀਆਂ ਜੋ ਕਿ ਆਈਐਸਆਈ ਦੀਆਂ ਸੀ। ਇਹ ਪ੍ਰੋਫਾਈਲਸ ਇੰਡੀਅਨ ਆਰਮੀ ਤੇ ਡਿਫੈਂਸ ਸਟਾਫ ਨੂੰ ਟਾਰਗੇਟ ਕਰਦੀਆਂ ਸੀ। ਨਿਸ਼ਾਂਤ ਨੇ ਜੇਲ੍ਹ ਚੋਂ ਆਪਣੀ ਫੈਮਿਲੀ ਨੂੰ ਇੱਕ ਲੈਟਰ ਵੀ ਲਿਖਿਆ। ਉਹਨੇ ਇਹ ਕਿਹਾ ਕਿ ਉਹਨੂੰ ਨਬੀ ਨਾਰਾਇਣ ਵਾਂਗੂ ਝੂਠਾ ਫਸਾਇਆ ਗਿਆ। ਨਬੀ ਨਾਰਾਇਣ, ਇਹਨਾਂ ਦੀ ਸਟੋਰੀ ਵੀ ਕਾਫੀ ਇੰਟਰਸਟਿੰਗ ਹੈ, ਇਹਦੇ ਤੇ ਵੀ ਅਲੱਗ ਤੋਂ ਇੱਕ ਵੀਡੀਓ ਅਸੀਂ ਲੈ ਕੇ ਆਵਾਂਗੇ। ਐਟ ਲਾਸਟ ਇਹ ਕੇਸ ਕੀ ਦੱਸਦਾ ਸਾਨੂੰ ਕਿ ਸੋਸ਼ਲ ਮੀਡੀਆ ਤੇ ਸਾਡੀ ਸਮਝਦਾਰੀ ਤੇ ਜਾਗਰੂਕਤਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਸੋਸ਼ਲ ਮੀਡੀਆ ਯੂਜ਼ ਕਰ ਰਹੇ ਹਾਂ ਤਾਂ ਸਾਨੂੰ ਸਮਝਦਾਰ ਵੀ ਹੋਣਾ ਪਊਗਾ, ਜਾਗਰੂਕ ਵੀ ਹੋਣਾ ਪਊਗਾ। ਖਾਸ ਕਰਕੇ ਡਿਫੈਂਸ ਸੈਕਟਰ 'ਚ ਜੇ ਤੁਸੀਂ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਇਹ ਚੀਜ਼ਾਂ ਹੋਰ ਵੀ ਜ਼ਿਆਦਾ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ। ਨਿਸ਼ਾਂਤ ਵਰਗਾ ਜੇ ਬ੍ਰਿਲੀਅੰਟ ਸਾਇੰਟਿਸਟ ਵੀ ਇਹਨਾਂ ਦੇ ਜਾਲ 'ਚ ਫਸ ਸਕਦਾ, ਤਾਂ ਫਿਰ ਸਾਡੇ ਵਰਗੇ ਆਮ ਲੋਕ ਤਾਂ ਉਹਨਾਂ ਮੂਹਰੇ ਚੀਜ਼ ਹੀ ਕੀ ਨੇ। ਤੁਸੀਂ ਇਸ ਸਟੋਰੀ ਦੇ ਬਾਰੇ 'ਚ ਕੀ ਸੋਚਦੇ ਹੋ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦਿਓ।